ਸਨੀ, ਮੈਨੂੰ ਇੱਕ ਗੱਲ ਦੱਸੋ ਵੀ ਘਰ ਵਾਲੀ ਦੀਆਂ ਲੱਤਾਂ ਘੁੱਟਣੀਆਂ ਪਿਆਰ ਹੁੰਦਾ ਹੈ ਕਿ ਮਜਬੂਰੀ?
ਡਿਪੈਂਡ ਕਰਦਾ ਹੈ। ਮਤਲਬ ਜੇ ਤਾਂ ਘਰ ਵਾਲੀ ਆਪਣੀ ਆ ਤਾਂ ਮਜਬੂਰੀ, ਜੇ ਕਿਸੇ ਦੀ ਆ ਫਿਰ ਪਿਆਰ।
ਹਾਏ, ਮੇਰੀ ਗੱਲ ਸੁਣਿਓ।
ਹਾਂ।
ਮੈਂ ਨਾ ਦੁਕਾਨ ਤੇ ਬੋਰਡ ਲੱਗਿਆ ਹੋਇਆ ਦੇਖਿਆ ਸੀ, ਉੱਥੇ ਲਿਖਿਆ ਹੋਇਆ ਸੀ ਕਾਟਨ ਦਾ ਸੂਟ 10 ਰੁਪਏ, ਸਿਲਕ ਦਾ ਸੂਟ 20 ਰੁਪਏ ਤੇ ਪਿਓਰ ਦਾ ਸੂਟ 50 ਰੁਪਏ। ਮੈਂ ਤਾਂ ਨਾ ਹੁਣ ਇਕੱਠੇ ਹੀ ਉੱਥੋਂ 15-20 ਸੂਟ ਖਰੀਦ ਕੇ ਲੈ ਕੇ ਆਉਂਗੀ।
ਕਿਹੜਾ, ਉਹ ਜਿਹੜਾ ਮੋੜ ਮੁੜ ਕੇ ਦੂਜੀ ਦੁਕਾਨ ਆ ਉਹ?
ਹਾਂਜੀ ਹਾਂਜੀ।
ਉਹ ਪਾਗਲ ਜਨਾਨੀ ਹੈ, ਪ੍ਰੈਸ ਕਰਨ ਵਾਲੀ ਦੀ ਦੁਕਾਨ ਆ ਉਹ। ਸਰਬੀ।
ਹਾਂਜੀ।
ਦੇਖ, ਮੇਰੇ ਕੋਲ ਮੇਰੇ ਦੋਸਤ ਵਾਂਗੂ ਕਾਰ ਤਾਂ ਨਹੀਂ, ਪਰ ਤੈਨੂੰ ਪਲਕਾਂ ਤੇ ਬਿਠਾ ਕੇ ਰੱਖੂੰਗਾ। ਮੇਰੇ ਦੋਸਤ ਵਾਂਗੂ ਮੇਰੇ ਕੋਲ ਵੱਡਾ ਘਰ ਵੀ ਨਹੀਂ, ਪਰ ਤੈਨੂੰ ਦਿਲ 'ਚ ਵਸਾ ਕੇ ਰੱਖੂੰਗਾ। ਮੇਰੇ ਦੋਸਤ ਵਾਂਗੂ ਮੇਰੇ ਕੋਲ ਖੁੱਲੀ ਜ਼ਮੀਨ ਵੀ ਨਹੀਂ, ਪਰ ਤੇਰੇ ਨਾਲ ਵਾਅਦਾ ਕਰਦਾ ਤੈਨੂੰ ਕਦੇ ਭੁੱਖੀ ਨਹੀਂ ਸੌਣ ਦਿੰਦਾ।
ਕਮਲਿਆ, ਕਿਉਂ ਇਮੋਸ਼ਨਲ ਕਰਦਾ ਹੈ? ਤੂੰ ਮੈਨੂੰ ਆਪਦੇ ਦੋਸਤ ਦਾ ਨੰਬਰ ਹੀ ਦੇ ਦੇ।
ਤੁਸੀਂ ਥੱਪੜ ਮਾਰਤਾ, ਮੈਂ ਤਾਂ ਫੁੱਲ ਦੇ ਕੇ ਬੀਜੇਪੀ ਦਾ ਪ੍ਰਚਾਰ ਕਰ ਰਿਹਾ ਸੀ।
ਮੈਂ ਵੀ ਤਾਂ ਕਾਂਗਰਸ ਦਾ ਪ੍ਰਚਾਰ ਕਰਿਆ।
ਅੱਛਾ ਜੀ।
ਜੇ ਹੁਣ 1 ਮਿੰਟ ਦੇ ਵਿੱਚ ਇੱਥੋਂ ਨਾ ਗਿਆ ਨਾ, ਪ੍ਰਚਾਰ ਮੈਂ ਆਮ ਆਦਮੀ ਪਾਰਟੀ ਦਾ ਵੀ ਕਰ ਦੇਣਾ। Excuse me.
ਹਾਂਜੀ।
ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਪੁੱਛੋ।
ਕੀ ਤੁਹਾਡੀ ਕੋਈ ਗਰਲਫ੍ਰੈਂਡ ਹੈਗੀ ਹੈ?
ਨਹੀਂ ਜੀ ਨਹੀਂ, ਕੋਈ ਵੀ ਨਹੀਂ, ਮੈਂ ਤਾਂ ਸਿੰਗਲ ਹਾਂ।
ਅੱਛਾ।
ਹਾਂਜੀ, ਵੈਸੇ ਤੁਸੀਂ ਕੀ ਪੁੱਛਦੇ ਸੀ?
ਤੁਹਾਡੀ ਗਰਲਫ੍ਰੈਂਡ ਨੇ ਕਿਹਾ ਸੀ ਪੁੱਛ ਕੇ ਆਉਣ ਵਾਸਤੇ ਤਾਂ।
ਹਾਂਜੀ ਮੈਮ, ਤੁਹਾਡੀ ਏਜ ਕਿੰਨੀ ਹੈ?
22 ਸਾਲ।
ਮੈਮ, ਅਸਲ 'ਚ ਨਾ ਆਪਰੇਸ਼ਨ ਦੇ ਦੌਰਾਨ ਅਸੀਂ ਤੁਹਾਨੂੰ ਉਮਰ ਦੇ ਹਿਸਾਬ ਨਾਲ ਬੇਹੋਸ਼ੀ ਦਾ ਇੰਜੈਕਸ਼ਨ ਦੇਣਾ, ਇਸ ਲਈ ਨਾ ਤੁਸੀਂ ਸਾਨੂੰ ਆਪਣੀ ਸਹੀ ਉਮਰ ਦੱਸੋ।
24 ਸਾਲ।
ਮੈਮ, ਦੇਖ ਲਓ, ਕਿਉਂਕਿ ਜੇ ਡੋਜ਼ ਘੱਟ ਜਾਂ ਜ਼ਿਆਦਾ ਹੋ ਗਈ ਨਾ ਤਾਂ ਪ੍ਰੋਬਲਮ ਹੋ ਸਕਦੀ ਹੈ।
26 ਸਾਲ।
ਅਜੇ ਵੀ ਸੋਚ ਲਓ ਮੈਮ, ਕਿਉਂਕਿ ਡੋਜ਼ ਜੇ ਘੱਟ ਜਾਂ ਜ਼ਿਆਦਾ ਹੋ ਗਈ ਤਾਂ ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ।
28 ਸਾਲ।
ਇੱਕ ਵਾਰੀ ਹੋਰ ਸੋਚ ਲਓ।
ਬਸ, ਹੁਣ ਤਾਂ ਚਾਹੇ ਆਪਰੇਸ਼ਨ ਥੀਏਟਰ ਚੋਂ ਮੇਰੀ ਲਾਸ਼ ਬਾਹਰ ਆ ਜਾਏ, ਉਮਰ ਨਹੀਂ ਵਧੂਗੀ। ਗੱਲ ਸੁਣਿਓ, ਮੈਨੂੰ ਨਾ ਪੈਸੇ ਦੇ ਦਿਓ, ਮੈਂ ਸ਼ਾਪਿੰਗ ਕਰਨ ਜਾਣਾ।
ਪੈਸੇ ਜਿੰਨੇ ਮਰਜ਼ੀ ਯਾਰ, ਆ ਲੈ, ਕਰ ਸ਼ਾਪਿੰਗ ਨੂੰ। ਆ ਲੈ ਫੜ, ਕਰ ਸ਼ਾਪਿੰਗ। ਕੀ ਆ, ਘੱਟ ਨੇ? ਆ ਲੈ, ਹੋਰ ਲੈ ਲੈ ਯਾਰ, ਐਡੀ ਗੱਲ ਆ, ਲੈ ਜਿੰਨੀ ਮਰਜ਼ੀ ਸ਼ਾਪਿੰਗ ਕਰ, ਘਬਰਾਉਣਾ ਨਹੀਂ। ਕਰਨੀ ਆ ਸ਼ਾਪਿੰਗ ਇਹਨੇ। ਉਹ ਰੋਟੀ ਲੈ ਆ ਛੇਤੀ ਯਾਰ, ਭੁੱਖ ਲੱਗੀ ਪਈ ਆ।
ਲਿਆਉਣੀ ਆ। ਖਾਓ ਖਾਓ, ਖਾਂਦੇ ਕਿਉਂ ਨਹੀਂ?
ਕਿਵੇਂ ਖਾਵਾਂ ਯਾਰ?
ਲਓ, ਮੈਂ ਖਵਾਉਣੀ ਆ ਆਪਦੇ ਹੱਥਾਂ ਨਾਲ। ਖਾਓ ਖਾਓ ਖਾਓ, ਮੂੰਹ ਖੋਲੋ।
ਦੋਸਤੋ, ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸੀਟ ਬੈਲਟ ਇਦਾਂ ਲਗਾਈ ਜਾਂਦੀ ਹੈ, ਪਰ ਸੀਟ ਬੈਲਟ ਲਾਉਣ ਦਾ ਇਹ ਤਰੀਕਾ ਬਿਲਕੁਲ ਗਲਤ ਹੈ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸੀਟ ਬੈਲਟ ਲਾਉਣ ਦਾ ਸਹੀ ਤਰੀਕਾ ਕੀ ਹੈ, ਜਿਹਦੇ ਨਾਲ ਬੰਦਾ ਜ਼ਿਆਦਾ ਸੇਫ ਰਹਿ ਸਕਦਾ। ਇਹ ਦੇਖੋ, ਇਹ ਹੈ ਸਹੀ ਤਰੀਕਾ।